ਲੈ ਪੁੱਤ, ਹੈਲੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਜੋ ਸਮੇਂ ਦਾ ਟਾਈਮ ਹੈ, ਡੇਢ ਵੱਜ ਗਿਆ ਤੇ ਆਪਾਂ ਰੈਸਟ ਵੀ ਕਰ ਲਈ ਆ ਸਵੇਰ ਦੇ ਕੰਮ ਧੰਦੇ ਕਰਕੇ। ਬਾਰਾਂ ਵਜੇ ਬੈਠੇ ਤੇ ਆਪਾਂ ਰੈਸਟ ਕਰ ਲਈ ਤੇ ਆਪਾਂ ਚਾਹ ਹੁਣ ਪੀ ਲਈ, ਡੇਢ ਵੱਜ ਗਿਆ। ਚਾਹ ਪੀ ਕੇ ਹੁਣ ਆਪਾਂ ਕਰਦੇ ਹਾਂ ਆਥਣ ਦੀ ਖਾਣੇ ਦਾਣੇ ਦੀ ਤਿਆਰੀ, ਦਾਲ ਸਬਜ਼ੀ ਸੋਚਦੇ ਹਾਂ ਵੀ ਕਾਹਦੀ ਕਰੀਏ, ਕੀ ਕਰੀਏ। ਤੇ ਇੱਕ ਤਾਂ ਕਹਿੰਦਾ ਪੇਠਾ ਬਣਾਓ, ਹੂੰ ਇੱਕ ਕਹਿੰਦਾ ਪੇਠਾ ਨਾ ਬਣਾਓ, ਗੰਢੇ ਪਕੌੜੇ ਬਣਾਓ। ਜਿਵੇਂ ਕਹਿਣਗੇ ਆਪਾਂ, ਜੇ ਤਾਂ ਕਹਿਣਗੇ ਪੇਠਾ ਕੱਟ ਦੋ ਤਾਂ ਤਾਂ ਪੁੱਤ ਪੇਠਾ ਕੱਟ ਦਾਂਗੇ, ਹਨਾ। ਜੇ ਗੰਢੇ ਪਕੌੜੇ ਕਹਿਣਗੇ ਤਾਂ ਆਪਾਂ ਪਿਆਜ਼ ਛਿੱਲ ਦਾਂਗੇ, ਲਸਣ ਛਿੱਲ ਦਾਂਗੇ, ਤਾਂ ਅਮਨ ਗੰਢੇ ਪਕੌੜੇ ਬਣਾ ਲਓ।
ਬੀਬੀ ਮੇਰੇ ਨਾ ਦਰਦ ਹੋਈ ਆ, ਤੁਸੀਂ ਗੰਢੇ ਪਕੌੜੇ ਬਣਾ ਲਓ।
ਗੰਢੇ ਪਕੌੜੇ, ਹਾਂ, ਨੀਤੂ ਕਹਿੰਦੀ ਮੇਰੇ ਬੱਖੀ 'ਚ ਦਰਦ ਹੁੰਦਾ, ਗੰਢੇ ਪਕੌੜੇ।
ਹਾਂਜੀ।
ਫਿਰ ਆਪਾਂ ਆਹ ਧਰਤਾ ਪੇਠਾ ਕੱਲ੍ਹ ਨੂੰ ਬਣਾ ਲਾਂਗੇ, ਗੰਢੇ ਪਕੌੜੇ ਤਰੀ ਵਾਲੇ ਇਹਨੂੰ ਵਧੀਆ ਰਹਿਣਗੇ, ਕੋਈ ਹਨਾ ਐਂ ਹੋ ਜਾਂਦਾ।
ਹਾਂ।
ਤੇ ਬਹੁਤਾ ਕੁਛ ਮਿਲਿਆ ਨਹੀਂ, ਕੌੜ ਤੁੰਬੇ ਮਿਲੇ ਨੇ ਦੋ ਤਰਸੇਮ ਨੂੰ, ਇਹ ਵੀ ਗਿਆ ਤੀ ਖੇਤਾਂ ਵੱਲ, ਦੋ ਥੇ ਆ ਗਏ। ਇਹਦੀ ਵੀ ਆਪਾਂ ਦੇਸੀ ਦਵਾਈ ਵਧੀਆ ਬਣਦੀ ਹੈ। ਇਹਨੂੰ ਆਪਾਂ ਪਹਿਲਾਂ ਉੱਤੋਂ ਚੰਗੀ ਤਰ੍ਹਾਂ ਛਿੱਲਾਂਗੇ, ਛਿੱਲ ਕੇ ਇਹਦੇ ਬੀਜ ਕੱਢਾਂਗੇ ਪੁੱਤ। ਬੀਜ ਕੱਢ ਕੇ ਸਮਾਰ ਕੇ ਫਿਰ ਆਪਾਂ ਦੇਖ ਇੰਨੀ ਕੁ ਖੰਡ ਲਵਾਂਗੇ। ਜਦੋਂ ਇਹਦਾ ਗੁੱਦਾ ਕੱਢ ਲਿਆ ਆਪਾਂ ਕੌਲੇ 'ਚ ਕੱਢ ਲਾਂਗੇ, ਦਿਖਾਵਾਂਗੇ ਤੁਹਾਨੂੰ ਗੁੱਦਾ ਕੱਢਦੇ ਵੀ। ਤੇ ਫਿਰ ਆਪਾਂ ਇਹਨੂੰ ਆਹ ਬੋਤਲ 'ਚ ਪਾ ਦਾਂਗੇ। ਇੰਨੇ ਕੁ ਪਾਉ ਕੌੜ ਤੁੰਬਿਆਂ ਦਾ ਗੁੱਦਾ, ਇੰਨੀ ਕੁ ਖੰਡ, ਕਿਹੜੇ ਪਾਸੇ ਆ ਆਹ ਤੀ ਬੋਤਲ, ਇੰਨੀ ਕੁ ਖੰਡ। ਫਿਰ ਆਹ ਕੰਚ ਦੀ ਬੋਤਲ 'ਚ ਪਾ ਕੇ ਆਪਾਂ ਡਾ ਕੇ ਡਾਟਾ ਇਹਦਾ, ਇਹਨੂੰ ਤੂੜੀ 'ਚ ਦੱਬ ਦਿਆਂਗੇ ਵੀਹ ਦਿਨਾਂ ਖਾਤਰ। ਵੀਹ ਦਿਨਾਂ ਤੋਂ ਬਾਅਦ ਇਹਨੂੰ ਜਦੋਂ ਆਪਾਂ ਕੱਢਾਂਗੇ ਪੁੱਤ, ਇਹਦਾ ਚੰਗਾ ਅਰਕ ਤਿਆਰ ਹੋ ਜਾਊਗਾ। ਕਿਸੇ ਨੂੰ ਮਾੜਾ ਜਿਹਾ ਕਬਜ਼ ਹੈ, ਹੈਂ ਕੋਈ ਮਾੜਾ ਜਿਹਾ ਸ਼ੂਗਰ ਤੋਂ, ਇਹ ਚੰਗਾ ਹੈਗਾ। ਬਹੁਤਾ ਤਾਂ ਕਹਿੰਦੇ ਲੈਣਾ ਵੀ ਨਹੀਂ ਚਾਹੀਦਾ ਇਹ, ਥੋੜ੍ਹਾ ਜਿਵੇਂ ਚਮਚਾ ਲਿਬੜਿਆ ਜਾਂ ਚੱਟ ਲੇ, ਕੜੱਤਣ ਹੁੰਦੀ ਹੈ ਇਹ 'ਚ। ਇਹ ਜਿਹੜੀ ਖੰਡ ਹੈ ਇਹਦੀ ਕੜੱਤਣ ਵੀ ਮਾਰ ਦੂ। ਇਹ ਦੇਸੀ ਦਵਾਈ ਬਹੁਤ ਵਧੀਆ ਤਿਆਰ ਹੁੰਦੀ ਹੈ, ਕਬਜ਼ ਨੂੰ ਚੰਗੀ ਹੈ, ਸ਼ੂਗਰ ਨੂੰ ਚੰਗੀ ਹੈ, ਤੇ ਹੋਰ ਹੱਡ ਪੈਰ ਦੁਖਦਿਆਂ ਨੂੰ ਵੀ ਚੰਗਾ ਹੀ ਆ। ਪਰ ਥੋੜ੍ਹੀ ਥੋੜ੍ਹੀ ਲੈ ਲੈ, ਬਾਹਲੀ ਨਾ ਲਵੇ।
ਤੇ ਇੱਕ ਜੀ ਮੈਂ ਤੁਹਾਨੂੰ ਹਾਸੀ ਵਾਲੀ ਗੱਲ ਦੱਸਾਂ ਬੀਬੀ, ਪਿਛਲੇ ਸਾਲ ਆਪਣੇ ਕੌੜ ਤੁੰਬੇ ਕਿੰਨੇ ਆਏ ਸੀਗੇ?
ਬਾਹਲੇ ਆਏ ਤੇ ਉਹਦਾ ਤਾਂ।
ਅਸੀਂ ਆਏ ਸੀਗੇ ਸਕੂਲੋਂ, ਹੈ ਮੈਨੂੰ ਲੱਗਿਆ ਇਹ ਖਰਬੂਜੇ ਨੇਗੇ। ਮੈਂ ਕਿਹਾ ਹਾਏ ਇੰਨੇ ਖਰਬੂਜੇ, ਹਨਾ ਬੀਬੀ, ਪਤਾ ਹੀ ਹੈ ਤੈਨੂੰ ਤਾਂ ਗੱਲ।
ਹਾਂ, ਖਰਬੂਜਿਆਂ ਦਾ ਰੰਗ ਵੀ ਆਈ ਹੁੰਦਾ।
ਭਈ ਮੈਂ ਕਿਹਾ ਇੰਨੇ ਖਰਬੂਜੇ, ਭਈ ਮੈਂ ਕੱਟ ਕੇ ਮੈਂ ਖਾ ਲਈ। ਮੈਂ ਮੈਂ ਕਿਹਾ ਹੁਣ ਕੀ ਕਰਾਂ, ਜਮਾ ਪੂਰਾ ਕੌੜਾ ਕੌੜਾ ਮੂੰਹ ਹੋ ਗਿਆ ਜੀ। ਕੌੜੇ ਤੁੰਬੇ ਦਾ ਤੁਹਾਨੂੰ ਪਤਾ ਹੀ ਹੈ ਕੌੜੇ ਹੁੰਦੇ ਨੇਗੇ। ਮੈਂ ਮੈਂ ਕਿਹਾ ਹਾਏ ਕੌੜੇ ਹੀ ਕੌੜੇ ਖਰਬੂਜੇ ਲਿਆਂਦੇ। ਬੀਬੀ ਕਹਿੰਦੀ ਕਮਲੀਏ ਇਹ ਤਾਂ ਹੁਣੇ ਕੌੜੇ ਤੁੰਬੇ।
ਹਾਂ, ਦੇਖ ਲੈ ਵੀ ਖਰਬੂਜੇ ਇਹੋ ਜਿਹੇ ਹੁੰਦੇ ਨੇ ਪੁੱਤ। ਨੀਤੂ ਨੂੰ ਫਿਰ ਭੁਲੇਖਾ ਰਹਿ ਗਿਆ, ਉਹ ਤਾਂ ਇਦੋਂ ਵੀ ਵੱਡੇ ਵੱਡੇ ਤੇ ਟੋਕਰਾ ਭਰਿਆ ਹੋਇਆ ਸੀਗਾ।
ਤੇ ਉਹ ਜੇ ਸਾਈਜ਼ 'ਚ ਵੱਡੇ ਸੀਗੇ, ਉੱਤੋਂ ਟੋਕਰਾ ਭਰਿਆ ਹੋਇਆ ਸੀਗਾ, ਇਹ ਤਾਂ ਹਜੇ ਨਿੱਕੇ ਨੇਗੇ। ਪ- ਪਹਿਲਾਂ ਆਪਾਂ ਹਨਾ ਬੀਬੀ ਦਵਾਈ ਵੀ ਦਿੱਤੀ ਆ ਹਨਾ ਕਾਫੀ ਜਾਣਿਆਂ ਨੂੰ।
ਪਿਛਲੀ ਵਾਰੀ ਜੀ ਅਸੀਂ ਦਵਾਈ ਵੀ ਦਿੱਤੀ ਆ, ਦੋ ਤਿੰਨ ਜਾਣਿਆਂ ਨੂੰ ਲੈ ਕੇ ਗਏ ਸੀਗੇ ਹਨਾ ਬੀਬੀ ਘਰੋਂ।
ਹੋਰ ਕਹੋ ਸਾੜਾ ਜਿਹਾ ਬਣਾ ਲਿਆ ਤੀ, ਡੰਗਰ ਪਸ਼ੂ ਦੇ ਕੰਮ ਆ ਗਿਆ ਤੀਗਾ। ਇਹਦਾ ਫਰੇਮੇ ਫਰੂਮੇ ਤੋਂ ਡੰਗਰਾਂ ਨੂੰ ਜੇ ਫਰੇਮ ਆ ਜੇ ਜਾਂ ਕੋਈ ਬੰਨ ਵਗੈਰਾ ਪੈ ਜੇ, ਇਹਦਾ ਸਿਰਕਾ ਬਹੁਤ ਚੰਗਾ ਬਣਦਾ ਗਾ ਹਨਾ।
ਬੀਬੀ ਆਪਣੇ ਇੱਥੋਂ ਮਤਲਬ ਅਹ, ਸਾਡੇ ਜੀ ਹਨਾ ਆਂਢ ਗੁਆਂਢ ਤੋਂ ਵੀ ਕਾ- ਅਹ, ਕਾਫੀ ਲੈ ਕੇ ਗਏ ਸੀਗੇ ਵੀ ਜੇ ਅਸੀਂ ਵੀ ਲੈਣੀ ਆ, ਸ਼ੂਗਰ ਹੈਗਾ ਗਾ ਸਾਨੂੰ।
ਤੇ ਇਹਦਾ ਜਦ ਬੰਨ ਪੈ ਜੇ ਪਸ਼ੂ ਨੂੰ ਜਿਵੇਂ, ਜਾਂ ਕੋਈ ਹੋਰ ਪਸ਼ੂ ਦਾ ਕੋਈ ਗਿੱਟਾ ਗੋਡਾ ਦੁਖਦਾ, ਸਿਰਕਾ ਦੇ ਦੇ ਇਹ 'ਚ ਇਹਦਾ ਬਹੁਤ ਚੰਗਾ ਹੈ। ਇਹ ਮਿਲਦੇ ਨਹੀਂ ਹੁਣ ਪੁੱਤ, ਮਿਲਦੇ ਮੁਸ਼ਕਲ ਨਾਲ ਨੇ, ਅੱਗੇ ਤਾਂ ਟਿੱਬੇ ਟੋਲੇ ਤੇ ਵਾਧੂ ਹੁੰਦੇ। ਹੁਣ ਕੋਈ ਨਹਿਰ ਦੇ ਕੰਢੇ ਤੇ ਪਤਾ ਨਹੀਂ ਕਿੱਥੋਂ ਦੋ ਹੀ ਲੱਭੇ ਨੇ ਉਹਨੂੰ, ਦੋ ਕੱਲ੍ਹ ਲਿਆਇਆ, ਨਹੀਂ ਪਤਾ ਕਿਸੇ ਨੇ ਊਂ ਦੇ ਤੇ ਹੁਣ ਕੋਈ ਚੁਗਦਾ ਚੱਕਦਾ ਹੋਵੇ। ਤੇ ਇਹਦਾ ਸਾੜਾ ਪੈ ਜੇ ਬਹੁਤ ਜ਼ਿਆਦਾ ਚੰਗਾ ਦੇਸੀ ਦਵਾਈ ਦਾ ਨੁਕਤਾ। ਤੇ ਚਾਰੇ ਨੂਣ ਚਾਰੇ ਜਮੈਣਾ ਪਾ ਕੇ ਪਾ ਦੇ ਇਹਨੂੰ ਕੱਟ ਕੇ, ਬਾਕੀ ਅੰਬ ਅੰਬ ਦਾ ਚਾਰ ਪਾ ਦੇ।
ਜਿਵੇਂ ਕਿ ਜੀ ਤੁਹਾਨੂੰ ਜਿਵੇਂ ਕਿ ਜੀ ਤੁਹਾਨੂੰ ਪਤਾ ਹੀ ਆ, ਪਰਸੋਂ ਨਾ ਸਾਡੀ ਗਾਈ ਦਾ ਇੱਥੋਂ ਗਲ ਸੁੱਜ ਗਿਆ ਸੀਗਾ ਤੇ ਹੁਣ ਉਹ ਠੀਕ ਆ ਗਈ ਤੇ ਉਹਦੇ ਉੱਪਰ ਟੀਕਾ ਲਵਾਤਾ ਸੀਗਾ। ਤੇ ਅੱਧੇ ਕਹਿੰਦੇ ਗਲ ਘੋਟੂ ਆ, ਅੱਧੇ ਕੀ ਕਹਿੰਦੇ ਸੀ ਬੀਬੀ ਕੀ ਹੋ ਗਿਆ ਗਲ ਨੂੰ, ਵੀ ਸੋਜ ਆ ਗਈ ਜਾਂ ਕੁਛ ਲੜ ਗਿਆ। ਤੇ ਹੁਣ ਸਾਡੀ ਗਾਈ ਦਾ ਗਲ ਠੀਕ ਹੈਗਾ, ਪਰ ਟੀਕੇ ਨਾਲ ਦੁੱਧ ਸੁੱਕ ਗਈ ਗਾਈ ਜੀ ਸਾਡੀ।
ਹੋਰ ਦੁੱਧ ਜੰਮੀ ਸੁੱਕ ਗਈ, ਚੱਲ ਆਰਾਮ ਰਹੇ। ਸੋਜਾ ਗਰਦਨ ਤੋਂ ਥੱਲੇ ਨੂੰ ਢਲ ਗਿਆ ਪੁੱਤ, ਇੱਥੇ ਆ ਗਲ ਸੁੱਜਿਆ ਪਿਆ ਦੋਵੇਂ ਪਾਸੇ, ਊਂ ਤਾਂ ਘਟਿਆ ਅੱਗੇ ਨਾ, ਐ ਥੱਲੇ ਨੂੰ ਜਿਹੜਾ ਆਪਣਾ ਮਾਸ ਜਿਹਾ ਹੁੰਦਾ ਨਾ ਲੱਤਾਂ ਬੰਨੀ ਨੂੰ, ਐ ਇੰਨਾ ਕੁ ਸੋਜਾ ਐ ਜੇ ਆਉਂਦਾ ਲਾਸ ਵਾਂਗੂ ਥੱਲੇ ਨੂੰ। ਪਤਾ ਨਹੀਂ ਭਾਈ ਗਲ ਗਲ ਘੋਟੂ ਦਾ ਟੀਕਾ ਲਵਾਤੀ, ਕੋਈ ਸੂਈ ਟੇਢੀ ਵਿੰਗੀ ਲੱਗ ਗਈ ਉਹਨਾਂ ਤੋਂ ਦੋ ਦਿਨ ਪਹਿਲਾਂ, ਉਹ ਵਾਹਿਗੁਰੂ ਜਾਣੇ, ਪਤਾ ਨਹੀਂ ਕੁਛ ਲੜ ਗਿਆ। ਅਸੀਂ ਤਾਂ ਨੁਕਤਾ ਤਾਂ ਸਾਰਾ ਹੀ ਕਰ ਲਿਆ ਵੀ ਮਗਰੋਂ ਕੁਛ ਬਣਦਾ ਨਹੀਂ ਹਨਾ, ਗਲ ਘੋਟੂ ਦੇ ਟੀਕੇ ਵੀ ਲਵਾ ਲਏ, ਪਰ ਦੁੱਧ ਜਮੀ ਸੁੱਕ ਗਈ। ਚੱਲ ਕੋਈ ਨਾ, ਦੁੱਧ ਤਾਂ ਆਪਾਂ ਸੇਵਾ ਨਾਲ ਚੜਾ ਲਾਂਗੇ ਪੁੱਤ, ਰਾਜੀ ਖੁਸ਼ੀ ਚਾਹੀਦੀ ਆ ਹਨਾ। ਚੰਦਰੀਆਂ ਬਿਮਾਰੀਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ, ਬਾਹਲੇ ਜ਼ਿਆਦਾ ਡਰ ਲੱਗਦਾ। ਮਹਾਰਾਜ ਸਾਹਿਬ ਦੇ ਡੰਗਰਾਂ ਨੂੰ ਤੰਦਰੁਸਤੀ ਰੱਖੇ, ਤਰੱਕੀ ਬਖਸ਼ੇ, ਤੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ। ਜਿਹੜੀ ਇਹੋ ਜਿਹੀ ਫੇਟੀ ਹੁੰਦੀ ਹੈ ਬੰਦੇ ਨੂੰ ਮਾਰ ਦਿੰਦੀ ਹੈ ਪੁੱਤ। ਇਹ ਆਪਣੇ ਫੰਗ ਨੇ, ਖੇਤੀ ਹੋਈ, ਡੰਗਰ ਪਸ਼ੂ ਹੋਏ, ਆਪਾਂ ਪਾਲ ਪਲੋਸਦੇ ਹਾਂ, ਸੇਵਾ ਕਰਦੇ ਹਾਂ ਇਹਨਾਂ ਦੀ, ਇਹਨਾਂ ਦੀ ਆੜਤ ਲੱਗਿਆ ਤੇ ਤਾਂ ਆਪਣਾ ਦਿਨ ਵਧੀਆ ਲੰਘ ਜਾਂਦਾ ਵੀ ਹੁਣ ਮੈਂ ਆਹ ਕੰਮ ਕਰਦਾ, ਹੁਣ ਮੈਂ ਆਹ ਕੰਮ ਕਰਦਾ, ਦਿਨ ਸੋਹਣਾ ਲੰਘਦਾ ਆੜਤ ਨਾਲ ਤੇ ਆਪਾਂ ਕਾਮਯਾਬ ਵੀ ਹੋ ਜਾਂਦੇ ਹਾਂ। ਪਹਿਲਾਂ ਤਾਂ ਆਪਾਂ ਨੂੰ ਘਰੇ ਨਹੀਂ ਦੁੱਧ ਲੱਸੀ ਬਿਨਾਂ ਸਰਦਾ, ਹੋਰ ਤਾਂ ਹੋਰ ਬਾਕੀ ਆਪਾਂ ਕਬੀਲਦਾਰੀ ਜੋਗਰਾ ਕੋਈ ਸੰਢ ਲਾ ਲੈਂਦੇ ਹਾਂ ਹਨਾ, ਦਸੀ ਤਾਂ ਆਈ ਰਹਿੰਦੀ ਹੈ, ਕੋਈ ਸਾਰਾ ਦਿਨ ਪੈਸੇ ਦੀ ਲੋੜ ਆ ਪੁੱਤ, ਵਰਤਿਆ ਜਾਂਦਾ ਤੇ ਹੈਗਾ ਸੇਵਾ ਨਾਲ ਹੀ ਆ ਸਾਰਾ ਕੁਛ, ਕੰਮ ਨਾਲ ਆ, ਬਿਨਾਂ ਕੰਮ ਤੋਂ ਕੁਛ ਨਹੀਂ ਪੁੱਤ।
ਤੇ ਜੀ ਮੇਰਾ ਆ ਇਕੱਤੀ ਅਗਸਤ ਦਾ ਹੈਗਾ ਗਾ ਬਰਥਡੇ ਹਨਾ ਬੀਬੀ, ਮੇਰਾ ਜਨਮ ਦਿਨ ਆਉਣ ਵਾਲਾ ਗਾ। ਆਹ ਹਫਤਾ ਛੱਡ ਕੇ ਅ, ਅਗਲੇ ਐਤਵਾਰ ਨੂੰ ਆਊਗਾ।
ਹਾਂ, ਨੀਤੂ ਦਾ ਜਨਮ ਦਿਨ ਆ ਰਿਹਾ ਤੇ ਹੈਪੀ ਬਰਥਡੇ ਆ ਰਿਹਾ ਨੀਤੂ ਦਾ, ਮਨਾਵਾਂਗੇ ਭਾਈ। ਪੁੱਤਾਂ ਵਰਗੀ ਬੇਟੀ ਹੈ ਮੇਰੀ ਪੋਤੀ, ਪੁੱਤਾਂ ਵਰਗੀ ਹੈ, ਗਿਫਟ ਮੇਰਾ ਹਨਾ ਪੁੱਤ।
ਹੂੰ।
ਤੇ ਜੋਤ ਦਾ ਮਨਾਇਆ ਤੀ ਪੁੱਤ, ਤੇਰਾ ਵੀ ਮਨਾਵਾਂਗੇ, ਦਿਲ ਛੋਟਾ ਨਾ ਕਰ, ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ। ਹੂੰ।
ਤੇ ਜੀ ਹੈ ਨਾ ਮੈਂ ਡੈਡੀ ਨੂੰ ਹੱਸਣ ਲੱਗ ਗਈ, ਮੈਂ ਕਿਹਾ ਹਨਾ ਚੱਲ ਸੰਡੇ ਦਾ ਦਿਨ ਹੈਗਾ ਮੇਰੇ ਬਰਥਡੇ ਵਾਲਾ ਦਿਨ, ਮੈਂ ਕਿਹਾ ਆਪਾਂ ਦੀਪਕ ਢਾਬੇ 'ਚ ਚੱਲਾਂਗੇ, ਮੈਂ ਕਿਹਾ ਜਾਂ ਆਪਾਂ ਆਊਟਲੈਟ ਘੁੰਮ ਕੇ ਆਵਾਂਗੇ, ਮੈਂ ਕਿਹਾ ਕਦੇ ਗਈ ਨੀ ਗੀ। ਡੈਡੀ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਜਿੱਥੇ ਕਹਿਣਾਗਾ ਹਨਾ ਉੱਥੇ ਹੀ ਲੈ ਜਾਊਂਗੀ ਮੈਂ।
ਤੇ ਜੋਤ ਜਾਊਗਾ ਚੌਵੀ ਤਰੀਕ ਨੂੰ ਜੀ ਉੱਥੇ ਟੂਰ ਤੇ ਸਾਡੇ ਪਿੰਡ ਅੰਮ੍ਰਿਤਸਰ ਵਿਖੇ ਜੀ। ਤੇ ਮੇਰਾ ਵੀ ਨਾ ਜੀ ਗਲ ਖਰਾਬ ਹੋਇਆ ਪਿਆ ਗਾ, ਜ਼ੁਕਾਮ ਜਿਹਾ ਲੱਗਿਆ ਪਿਆ ਮਾੜਾ ਮੋਟਾ, ਤੇ ਮੈਂ ਤਾਂ ਨਹੀਂ ਜਾ ਰਹੀ ਕਿਉਂਕਿ ਜੀ ਮੈਨੂੰ ਬੱਸ 'ਚ ਪ੍ਰੋਬਲਮ ਹੋ ਜਾਂਦੀ ਹੈ, ਜਿਵੇਂ ਮੈਨੂੰ ਉਲਟੀ ਆ ਜਾਂਦੀ ਹੈ ਬੱਸ 'ਚ, ਕਿਉਂਕਿ ਮੈਂ ਘੁੰਮ ਘੁੰਮ ਆਈ ਸੀਗੀ। ਤੇ ਉੱਤੋਂ ਮੈਂ ਤਾਂ ਨਹੀਂ ਜਾ ਰਹੀ ਕਿਉਂਕਿ ਮੇਰੀਆਂ ਫਰੈਂਡਸ ਨਹੀਂ ਜਾ ਰਹੀਆਂ, ਤੇ ਫਰੈਂਡਸ ਤੋਂ ਬਿਨਾਂ ਤਾਂ ਮਜ਼ਾ ਹੀ ਨਹੀਂ ਹੈਗਾ ਨਾ ਕੋਈ ਜੀ। ਚਲੋ ਮੈਂ ਕਿਹਾ ਐਤਕੀ ਜੋਤ ਨੂੰ ਜਾ ਆਉਂਦਾ ਫਿਰ ਹਨਾ। ਅਗਲੀ ਵਾਰ ਸਾਡੇ ਸਕੂਲ ਵਾਲੇ ਕਹਿ ਰਹੇ ਵੀ ਹੇਮਕੁੰਟ ਸਾਹਿਬ ਚੱਲਾਂਗੇ, ਮੈਂ ਕਿਹਾ ਮੈਂ ਉੱਥੇ ਹੀ ਜਾ ਕੇ ਆਉਂਗੀ, ਹੁਣ ਐਤਕੀ ਜੋਤ ਨੂੰ ਵਗ ਜਾਂਦੀ।
ਹੂੰ ਇਹ ਭਾਈ ਨੀਤੂ ਦੀਆਂ ਗੱਲਾਂ ਬਾਤਾਂ। ਇੱਕ ਕੌੜ ਤੂੰਬਾ ਆਪਣਾ ਛਿੱਲਿਆ ਗਿਆ, ਦੂਜੇ ਨੂੰ ਆਪਾਂ ਲਾ ਲਿਆ ਵਾਢਾ। ਤੇ ਹੁਣ ਬੱਚਿਆਂ ਦਾ ਜਿਹੜਾ ਰਿਵਾਜ ਚੱਲਿਆ ਜਨਮ ਦਿਨਾਂ ਦਾ ਹਨਾ, ਹੈਪੀ ਬਰਥਡੇ ਦਾ, ਇਹ ਸਾਰੀ ਦੁਨੀਆ ਤੇ ਚੱਲ ਗਿਆ, ਬੱਚੇ ਰੀਸ ਕਰਦੇ ਨੇ ਹਨਾ। ਮਨਾਉਣਾ ਚਾਹੀਦਾ ਪੁੱਤ, ਜਿਹੋ ਜਿਹਾ ਘਰ 'ਚ ਪਰਿਵਾਰ ਹੋਵੇ ਆਪਾਂ ਉਹੋ ਜਿਹਾ ਬੱਚੇ ਦਾ ਮਨ ਛੋਟਾ ਨਹੀਂ ਕਰਨਾ ਚਾਹੀਦਾ। ਉਹੋ ਜਿਹਾ ਜਨਮ ਦਿਨ ਦੀ ਹੈਪੀ ਬਰਥਡੇ ਜ਼ਰੂਰ ਮਨਾਓ ਆਪਦੇ ਬੱਚਿਆਂ ਦਾ। ਸਾਰੇ ਬੱਚਿਆਂ ਨੂੰ ਰੀਸ ਹੁੰਦੀ ਆ, ਚਾਅ ਹੁੰਦਾ ਹੈ ਨਾ ਇੱਕੋ ਜਿਹਾ ਵੀ ਫਲਾਨੇ ਨੇ ਹੈਪੀ ਬਰਥਡੇ ਮਨਾ ਲਿਆ, ਮੇਰਾ ਵੀ ਮਨਾਓ। ਜਿਹੋ ਜਿਹਾ ਵੀ ਘਰ 'ਚ ਪ੍ਰੋਗਰਾਮ ਹੁੰਦਾ ਆਪਦੇ ਬੱਚੇ ਦੇ ਜਨਮ ਦਿਨ ਤੇ, ਉਹੋ ਜਿਹਾ ਆਪਾਂ ਕਰ ਸਕਦੇ ਹਾਂ ਹਨਾ। ਕੋਈ ਤਕੜਿਆਂ ਦੀ ਰੀਸ ਨਾ ਕਰੋ। ਆਪਾਂ ਜਿਹੋ ਜਿਹਾ ਖਾਣ ਪੀਣ ਨੂੰ ਭਾਵੇਂ ਠੰਡਿਆਂ ਦੀ ਬੋਤਲ ਲਿਆ ਕੇ ਬਿਸਕੁਟ ਨਾਲ ਹੀ ਹੈਪੀ ਬਰਥਡੇ ਬਣਾ ਦਿਓ ਜਵਾਕ ਦਾ।
ਤੇ ਮੈਂ ਤੇ ਮੈਂ ਜੀ ਹੈ ਨਾ ਮਤਲਬ ਮੈਂ ਹਰ ਵਾਰ ਹੈ ਨਾ ਸਕੂਲ 'ਚ ਟੌਫੀਆਂ ਵੰਡਦੀ ਹੁੰਦੀ ਹਾਂ, ਵੀ ਮੈਂ ਟੌਫੀਆਂ ਲੈ ਕੇ ਜਾਂਦੀ ਹੁੰਦੀ ਹਾਂ ਸਕੂਲ 'ਚ, ਮੈਡਮਾਂ ਨੂੰ ਦੇ ਦਿੰਦੀ ਹੁੰਦੀ ਹਾਂ ਹੈ ਨਾ, ਆਪਦੀ ਕਲਾਸ ਦੇ ਸਾਰੇ ਸਟੂਡੈਂਟਸ ਨੂੰ ਦੇ ਦਿੰਦੀ ਹੁੰਦੀ ਹਾਂ। ਮੈਨੂੰ ਬੜਾ ਮਜ਼ਾ ਆਉਂਦਾ ਵੈਸੇ ਟੌਫੀ ਵੰਡਦੀ ਹਾਂ, ਮੈਨੂੰ ਹੋਰ ਇੱਕ ਖੁਸ਼ੀ ਜਿਹੀ ਹੁੰਦੀ ਆ ਕਿ ਵੀ ਹੈ ਨਾ ਵੀ ਚਲੋ ਮੇਰਾ ਬਰਥਡੇ ਹੈਗਾ, ਮੈਂ ਹੈ ਨਾ ਸਾਰਿਆਂ ਨੂੰ ਦੇ ਰਹੀ ਹਾਂ ਕੈਂਡੀਜ਼। ਤੇ ਹੁਣ ਵੀ ਆਪਾਂ ਸੈਲੀਬ੍ਰੇਟ ਕਰਾਂਗੇ ਬਰਥਡੇ ਤਾਂ ਬਰਥਡੇ ਤਾਂ ਜੀ ਸੈਲੀਬ੍ਰੇਟ ਹਰ ਵਾਰੀ ਕਰਦੇ ਹੁੰਦੇ ਆਂਗੇ। ਤੇ ਬੀਬੀ ਹੁਣ ਆਹ ਤੂੰ ਕੌੜ ਤੂੰਬੇ ਛਿੱਲ ਕੇ ਹੁਣ ਇਹਨਾਂ ਕੀ ਕਰੇਂਗੀ?
ਲੈ ਛਿੱਲ ਤਾਂ ਲਏ, ਹੁਣ ਤੈਨੂੰ ਦੱਸਦੀ ਹਾਂ। ਇਹਨੂੰ ਆਪਾਂ ਹੁਣ ਚੀਰਾਂਗੇ, ਚੀਰ ਕੇ ਇਹਨਾਂ ਦੇ ਬੀ ਕੱਢਾਂਗੇ, ਗੁੱਦਾ ਗੁੱਦਾ ਰੱਖ ਲਾਂਗੇ।
ਕਿਵੇਂ ਛੋਟੀਆਂ ਫਾੜੀਆਂ ਕਰੇਂਗੀ ਬੀਬੀ?
ਹਾਂ, ਛੋਟੀਆਂ ਛੋਟੀਆਂ ਫਾੜੀਆਂ ਕਰਕੇ ਇਹਦੇ ਬੀ ਨਿਕਲਣਗੇ ਤੇ ਜਿਹੜਾ ਗੁੱਦਾ ਰਹਿ ਜੂ ਫਿਰ ਆਪਾਂ ਉਹ ਬੋਤਲ 'ਚ ਪਾ ਦਾਂਗੇ।
ਵਾਹਿਗੁਰੂ।
ਬਹੁਤ ਸੋਹਣਾ ਅਰਕ ਤਿਆਰ ਹੋਊਗਾ ਇਹਦਾ।
ਅੱਛਾ ਆ ਬੀਬੀ ਵੀ ਇਹਦੇ ਚ ਵਾਹਵਾ ਵੱਡੇ ਆ ਨਾ, ਮੈਂ ਤਾਂ ਬਾਹਲੇ ਟਾਈਮ ਬਾਅਦ ਦੇਖਿਆ, ਪਿਛਲੇ ਸਾਲ ਦੇਖਿਆ ਸੀਗਾ ਤਾਂ ਕੌੜ ਤੁੰਬਾ ਤਾਂ ਮੈਂ।
ਛੋਟੀਆਂ ਛੋਟੀਆਂ ਫਾੜੀਆਂ ਕਰਕੇ ਪੁੱਤ। ਹਾਂ, ਇਹਦੇ ਬੀ ਬਹੁਤ ਉਹਦੇ ਨਾਲ ਨਿਕਲਣਗੇ, ਬਹੁਤ ਧਿਆਨ ਨਾਲ ਬੀ ਨਿਕਲਣਗੇ।
ਹੂੰ
ਹੁੰਦਾ ਤਾਂ ਕੁਛ ਨਹੀਂ, ਜੇ ਵਿੱਚ ਵੀ ਪੈ ਜਾਣਗੇ ਫਿਰ ਆਪਾਂ ਨੂੰ ਪੁਣਨਾ ਪੈਂਦਾ ਉਹ ਗੁੱਦਾ, ਗੁੱਦਾ ਪੁਣਨਾ ਪੈਂਦਾ। ਜੇ ਪਹਿਲੀ ਆਪਾਂ ਇਹ ਕੱਢ ਲਾਂਗੇ ਤਾਂ ਵਧੀਆ ਸੋਹਣਾ ਸੋਹਣਾ ਤੇ ਚਿੱਟਾ ਚਿੱਟਾ ਅਰਕ ਬਣੂਗਾ ਇਹਦਾ, ਬਹੁਤ ਜ਼ਿਆਦਾ ਗਾੜਾ ਗਾੜਾ। ਦਵਾਈ ਹੈ ਤਾਂ ਬਹੁਤ ਦੇਸੀ ਦਵਾਈ ਬਣ ਜਾਂਦੀ ਹੈ ਪੁੱਤ। ਹਰੇਕ ਬਣਾਓ, ਇਹ ਤਾਂ ਕੋਈ ਬਾਹਲਾ ਬੈਂਤ ਨਹੀਂ ਲੱਗਦਾ। ਆਪਣੇ ਘਰਾਂ 'ਚ ਰਾਤ ਨੂੰ ਜੇ ਕਿਸੇ ਦਾ ਢਿੱਡ ਦੁਖੇ ਤਾਂ ਹੋਰ ਹੋਵੇ ਜਾਂ ਕਬਜ਼ ਹੋਵੇ ਕਿਸੇ ਨੂੰ, ਤਾਂ ਆਪਾਂ ਹਲਕਾ ਜਿਹਾ ਚਮਚਾ ਲੈ ਸਕਦੇ ਹਾਂ, ਉਤਲੀ ਕੋਸਾ ਪਾਣੀ ਪੀ ਸਕਦੇ ਹਾਂ। ਤੇ
ਤੇ ਜੀ ਚਲੋ ਹੁਣ ਆਪਾਂ ਬੀ ਕੱਢ ਕੇ ਫਾੜੀਆਂ ਕੱਟ ਕੇ ਫੇਰ ਮਿਲਦੇ ਆ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ।
ਹਾਂ, ਫਿਰ ਮਿਲਦਾ ਤੁਹਾਨੂੰ ਪੁੱਤ। ਤੇ ਵੀ ਜੇ ਕੋਈ ਮਾੜਾ ਮੋਟਾ ਰਹਿ ਗਿਆ ਉਹਦਾ ਕੋਈ ਡਰ ਵੀ ਨਹੀਂ ਹੈਗਾ, ਉਹ ਤਾਂ ਥੱਲੇ ਬਹਿ ਜਾਂਦਾ।
ਇਹ ਆਪਾਂ ਹੁਣ ਇਹ ਚ ਪਾਉਣਾ ਬੋਤਲ 'ਚ। ਜਿਹਨੇ ਇਹ ਦਵਾਈ ਬਣਾਉਣੀ ਆ, ਧਿਆਨ ਰੱਖਿਓ, ਵੀਡੀਓ ਦੇਖਿਓ ਤੇ ਦਵਾਈ ਬਣਾਇਓ ਆਪਦਾ, ਹਨਾ।
ਪਰ ਜੇ ਇੱਕ ਨਾ ਮਤਲਬ ਜਿਹੜੀ
ਆਹ ਦੇਖੋ, ਪਹਿਲਾਂ ਪਾਵਾਂਗੇ ਆਪਾਂ ਇੱਕ ਮੁੱਠੀ ਕੌੜ ਤੁੰਬਿਆਂ ਦੀ,
ਜਿਹੜੀ ਸਟੀਲ ਦੀ ਬੋਤਲ ਹੁੰਦੀ ਆ ਉਹਦੇ 'ਚ ਵੀ ਨਹੀਂ ਬਣਾਉਣਾ, ਪਲਾਸਟਿਕ ਦੀ ਬੋਤਲ 'ਚ ਵੀ ਨਹੀਂ ਬਣਾਉਂਦੇ ਹੁੰਦੇ, ਇਹ ਸਿਰਫ ਕੰਚ ਦੀ ਬੋਤਲ 'ਚ ਹੀ ਬਣਦੀ ਆ, ਇਹਦੇ 'ਚ ਹੀ ਬਣਦੀ ਆ ਵਧੀਆ।
ਪਰ ਕੰਚ ਦੀ ਬੋਤਲ 'ਚ ਵਧੀਆ ਬਣਦਾ। ਹਾਂ, ਹੈਗਾ ਇਹ ਮਿਹਨਤ ਵਾਲਾ ਕੰਮ ਹੈ, ਪਰ ਚੀਜ਼ ਵਧੀਆ ਬਣਦੀ ਆ। ਇੱਕ ਤਾਂ ਇਹ ਗੁੱਦਾ ਕੂਲਾ ਹੋ ਜਾਂਦਾ, ਥੱਲੇ ਹੀ ਡਿੱਗੀ ਜਾਂਦਾ।
ਤੇ ਆਪਾਂ ਇਹ 'ਚ ਖੰਡ ਵੀ ਪਾਵਾਂਗੇ ਥੋੜੀ ਜੀ, ਵੀ ਬਾਹਲੀ ਨਹੀਂ ਪਾਉਂਦੇ ਹੈਗੇ।
ਇੱਕ ਮੁੱਠੀ ਇਹਦੀ, ਇੱਕ ਖੰਡ ਦੀ ਐਂ ਪਾਇਆ ਕਰਾਂਗੇ, ਇੱਕ ਗੁੱਦੇ ਦੀ, ਇੱਕ ਮੁੱਠੀ ਖੰਡ ਦੀ।
ਫਿਰ ਵੀ ਵਿੱਚ ਪਾਣੀ ਪਾਉਣਾ ਗਾ, ਕੁਛ ਨਹੀਂ ਪਾਉਣਾ?
ਨਾ ਪਾਣੀ ਪੂਣੀ ਕੁਛ ਨਹੀਂ, ਆਪੇ ਹੀ ਖੰਡ ਪਾਣੀ ਤੇ ਇਹਦਾ ਗੁੱਦੇ ਦਾ ਪਾਣੀ ਬਣ ਜੂ, ਅੱਧੀ ਬੋਤਲ ਹੋ ਜੂ ਇਹ।
ਹਾਂਜੀ ਹਾਂ,
ਉਹ ਇੱਕ ਬੋਤਲ 'ਚ ਤਿੰਨ ਪੈਂਦੇ ਨੇ, ਆਪਣੇ ਕੋਲੇ ਦੋ ਹੀ ਨੇ।
ਤਿੰਨ, ਚਲੋ ਬਸ ਦੋ ਨਾਲ ਡੰਗ ਸਾਰ ਲੈਣੇ ਆ।
ਆ ਦੇਖ, ਇੱਕ ਵਾਰੀ ਆ ਪਾ ਤੇ ਕੌੜ ਤੁੰਬੇ, ਹੁਣ ਆਪਾਂ ਪਾਵਾਂਗੇ ਖੰਡ।
ਹੁਣ ਆਪਾਂ ਪਾਵਾਂਗੇ ਖੰਡ, ਜਿਵੇਂ ਕੇਕ ਦੀ ਲੇਅਰ ਕਰਦੇ ਹੁੰਦੇ ਆ ਬ੍ਰੈਡ ਤੇ ਕਰੀਮ ਹੈ ਬੀਬੀ।
ਆ ਦੇਖ, ਹੁਣ ਆਪਾਂ ਇੱਕ ਮੁੱਠੀ ਖੰਡ ਦੀ ਆ।
ਮੈਂ ਕਿਹਾ ਜਿਵੇਂ ਕੇਕ ਨਹੀਂ ਬਣਾਉਂਦੇ ਹੁੰਦੇ, ਪਹਿਲਾਂ ਬ੍ਰੈਡ ਫਿਰ ਕਰੀਮ, ਬ੍ਰੈਡ ਕਰੀਮ, ਐਂ ਹੀ ਆਪਾਂ ਜੀ ਕੌੜ ਤੁੰਬੇ ਖੰਡ ਕੌੜ ਤੁੰਬੇ।
ਹੂੰ ਹਾਂ, ਹੁਣ ਇੱਕ ਮੁੱਠੀ ਫੇਰ ਗੁੱਦੇ ਦੀ।
ਬੀਬੀ ਗੁੱਦ ਕਹਿੰਦੀ ਇਹਨੂੰ, ਗੁੱਦੇ ਗੁੱਦੇ। ਇਹ ਜੀ ਜਿਹੜੀ ਕੌੜ ਤੁੰਬੇ ਦੀ ਅੰਦਰ ਗੁੱਦ ਆ ਗਈ ਉਹ ਪਾਈ ਵੀ ਆ ਵਿੱਚ।
ਹੱਥ ਕੂਲੇ ਨੇ, ਕੌੜੇ ਵੀ ਬਹੁਤ ਹੋ ਗਏ ਹੋਣਗੇ। ਸਬਜ਼ੀ ਕੱਟਣੀ ਆ, ਸਬਜ਼ੀ ਮਾੜਾ ਜਿਹਾ ਲੇਟ ਹੀ ਹੁੰਨੇ, ਹਾਲੇ ਤਾਂ ਕੋਈ ਬਹੁਤ ਸੁਨੇਹਾ।
ਹਜੇ ਮੈਂ ਆਟਾ ਗੁੰਨਣਾ ਬੀਬੀ, ਮੈਨੂੰ ਆਟਾ ਗੁੰਨਣ ਦਾ ਬੜਾ ਸ਼ੌਂਕ ਆ ਜੀ।
ਤੇ ਦੋਏ ਜਣੀਆਂ ਸੱਸ ਨੂੰਹਾਂ ਦੇ ਵਿੱਚ ਲਸਣ ਗੰਢਾ ਛਿੱਲ ਦਾਂਗੇ, ਗੰਢੇ ਛਿੱਲ ਦਾਂਗੇ। ਹੁਣ ਪੇਠੇ ਦੀ ਸਬਜ਼ੀ ਕਰਾਂਗੇ ਆਪਾਂ ਕੱਲ ਨੂੰ, ਅੱਜ ਕਰਾਂਗੇ ਗੰਢੇ ਪਕੌੜੇ ਤਰੀ ਵਾਲੇ।
ਉਦੋਂ ਤੱਕ ਮੈਂ ਹਾਂਜੀ ਗੰਢੇ ਪਕੌੜੇ ਮੇਰੀ।
ਤੇ ਨੀਤੂ ਦੀ ਬੱਖੀ ਦੁਖਦੀ ਆ, ਫਿਰ ਉਹ ਤਲਿਆ ਜਾਊ ਪੇਠਾ,
ਤੇ ਮੈਂ ਨਾ ਜੀ ਕੱਲ ਕੱਲ ਮੈਂ ਬਾਲਟੀ ਚੱਕ ਲਈ ਭਾਰ ਵਾਲੀ, ਉਹਦੇ ਨਾਲ ਨਾ ਮੇਰੇ ਦਰਦ ਹੋਣ ਲੱਗ ਗਿਆ, ਪਤਾ ਨਹੀਂ ਕਿਉਂ।
ਤਲਿਆ ਵੀ ਲੋਟ ਹੁੰਦਾ।
ਉੱਤੋਂ ਮੈਗੀ ਖਾ ਲਈ, ਉੱਤੋਂ ਮੈਗੀ ਖਾ ਲਈ, ਉਹ ਨਾ ਹੋ ਗਿਆ।
ਭਾਰੀ ਬਾਲਟੀ ਨਾ ਚੱਕਿਆ ਕਰ ਪੁੱਤ,
ਮੈਂ ਤਾਂ ਜਿਸ ਰਾਤ ਅੱਖ ਨੇ ਜਦ ਦਰਦ ਹੋਣ ਲੱਗ ਗਿਆ ਸੀਗਾ ਮੇਰੇ, ਜਦੋਂ ਬੀਬੀ ਕਦੋਂ ਦਰਦ ਹੁੰਦਾ ਸੀ, ਮੈਂ ਕਿਹਾ ਹਾਏ ਬੀਬੀ ਮੇਰੇ ਤਾਂ ਦਰਦ ਹੋਈ ਜਾਂਦਾ ਗਾ। ਫਿਰ ਕੱਲ ਵੀ ਦਵਾਈ ਲੈ ਕੇ ਆਏ, ਫਿਰ ਤੜਕੇ ਲੈ ਕੇ ਆਏ, ਤੜਕੇ ਜਾ ਕੇ।
ਹੁਣ ਗੋਲੀਆਂ ਨਾਲ ਗੱਲਾਂ ਮਾਰਦੀ ਆ।
ਤੇ ਹੁਣ ਮੈਂ ਠੀਕ ਹਾਂ ਜੀ, ਪਰ ਹਜੇ ਵੀ ਮਾੜਾ ਮਾੜਾ ਜਿਹਾ ਚੀਜ਼ ਪੈਂਦੀ ਹੈਗੀ, ਜਦੋਂ ਮੈਂ ਛਿੱਕਦੀ ਹਾਂ ਜਾਂ ਹੱਸਦੀ ਹਾਂ ਉਦੋਂ ਮੇਰੇ ਦਰਦ ਹੁੰਦਾ ਗਾ। ਉਹ ਪਹਿਲਾਂ ਨਾਲੋਂ ਠੀਕ ਆ। ਮੇਰੀ ਬੱਖੀ 'ਚ ਦਰਦ ਹੁੰਦਾ ਗਾ ਇੱਕ ਸਾਈਡ, ਮੇਰੀ ਬਾਂਹ 'ਚ ਵੀ ਚੀਜ਼ ਪੈਂਦੀ ਹੈ ਜੀ।
ਬੋਤਲ ਦਾ ਮੂੰਹ ਭੀੜਾ ਗਾ।
ਹੂੰ ਹੂੰ
ਤੇ ਦੂਜੀ ਆ ਕਾਹਦੇ ਵਾਲੀ ਆ? ਖੌਸ ਵਾਲੀ ਹੈ ਇਮਲੀ।
ਹਾਂ, ਕੈਚਅਪ ਵਾਲੀ ਆ,
ਇਹ ਖੌਸ ਖੂਸ ਕਹਿੰਦੇ ਨੇ, ਮੈਂ ਤਾਂ ਇਮਲੀ ਕਹਿੰਦੀ ਹੁੰਦੀ ਚਟਨੀ।
ਸੌਸ ਕੈਚਅਪ।
ਹਾਂ, ਉਹ ਵਿਹਲੀ ਹੋਈ ਤੀ, ਚੱਲਿਆ ਨਾ ਧੋ ਕੇ ਸਾਂਭਤੀ, ਨੀਤੂ ਨੇ ਕੰਮ ਹੀ ਦੇਊਗੀ ਆਪਾਂ ਨੂੰ।
ਮੈਂ ਜੀ ਪਤਾ ਕੀ ਕੀਤਾ, ਮੈਂ ਹੈ ਨਾ ਧੋ ਕੇ ਇਹਦੇ 'ਚ ਗਰਮ ਪਾਣੀ ਭਰ ਲਿਆ। ਗਰਮ ਪਾਣੀ ਨਾ ਭਰ ਕੇ ਮੈਂ ਉਹਦੇ ਢਿੱਡ 'ਤੇ ਫੇਰਨ ਲੱਗ ਗਈ। ਮੈਂ ਕਿਹਾ ਹਾਏ ਹਾਏ, ਹਲਕਾ ਹਲਕਾ ਜਿਹਾ ਲੱਗਦਾ ਸੀਗਾ ਉਹ, ਮੇਰੀ ਬੱਖੀ ਦੁਖਦੀ ਸੀ, ਮੈਂ ਉਹ 'ਤੇ ਫੇਰਨ ਲੱਗ ਗਈ। ਤੇ ਚਲੋ ਫਿਰ ਮੈਂ ਰੱਖਤੀ ਬੋਟਲ, ਮੈਂ ਕਿਹਾ ਚਲੋ ਕੰਮ ਆ ਜਾਊਗੀ। ਤੇ ਧੋਤੀ ਫਿਰ ਫਿਰ ਮੈਂ ਧੋਤੀ, ਮੈਂ ਕਿਹਾ ਲੈ ਬੀਬੀ ਤੇਰੇ ਕੰਮ ਆ ਜਾਊਗੀ।
ਹੁਣ ਮਹਾਰਾਜ ਦੀ ਕਿਰਪਾ ਹੋਈ ਆ ਸੱਚੇ ਪਾਤਸ਼ਾਹ ਨਾਲ, ਦੋ ਦੋ ਸਾਲ ਹੋ ਗਏ ਤਰਸੇਮ ਨੇ ਦਾਰੂ ਪਿਆਲਾ ਛੱਡ ਤਾ, ਆਰਾਮਦਾਰੀ ਆ, ਕੋਈ ਬੋਤਲ ਨਹੀਂ ਖਾਲੀ ਆਉਂਦੀ ਘਰੇ।
ਹਾਂਜੀ ਹਾਂਜੀ ਹਾਂ।
ਵਾਹਿਗੁਰੂ ਤਰੱਕੀ ਸਭ ਨੂੰ ਦੇਵੇ ਇਹੀ ਜੀ। ਮਹਾਰਾਜ ਨੇ ਬਾਂਹ ਫੜੀ ਆ ਸੱਚੇ ਪਾਤਸ਼ਾਹ ਨੇ।
ਤੇ ਜੀ ਹੁਣ ਆਪਾਂ ਬੋਟਲ 'ਚ ਸਾਰਾ ਕੌੜ ਤੂੰਬਾ ਤੇ ਖੰਡ ਪਾ ਕੇ ਫਿਰ ਤੁਹਾਨੂੰ ਦਿਖਾਵਾਂਗੇ।
ਹਾਂ, ਫਿਰ ਮਿਲਦੇ।
ਆਪਣੇ ਬੋਟਲ 'ਚ ਸਾਰਾ ਕੁਝ ਪੈ ਗਿਆ ਹੈਗਾ, ਮਤਲਬ ਸਾਰੇ ਕੌੜ ਤੂੰਬੇ ਪੈ ਗਏ। ਬਸ ਖੰਡ ਬੀਬੀ ਕਹਿੰਦੀ ਚੱਲ ਮੈਂ ਉੱਤੋਂ ਦੀ ਹੋਰ ਪਾ ਦਿੰਦੀ ਹੈਗੀ। ਤੇ ਇਹ ਜੀ ਜਦੋਂ ਆਪਾਂ ਤੂੜੀ ਵਾਲੇ ਸੁਭਾਅ 'ਚ ਰੱਖ ਦਾਂਗੇ ਹਨਾ, ਇਹਦਾ ਰਸ ਨਿਕਲ ਆਊਗਾ, ਮਤਲਬ ਪਾਣੀ ਜਿਹਾ ਆ ਜਾਊਗਾ ਹਨਾ ਬੀਬੀ, ਪਾਣੀ ਜਿਹਾ ਨਿਕਲ ਆਊ ਇਹਦਾ। ਤੇ ਉਹਦਾ ਬਸ ਜਮਾਂ ਮਾੜਾ ਜਿਹਾ ਚਮਚਾ ਲੈ ਲੈ ਤੇ ਠੀਕ ਹੋ ਜਾਂਦਾ ਗਾ ਸਭ ਕੁਝ।
ਖੰਡ ਨਾਲ ਕੜੱਤਣ ਮਰੂ, ਬਹੁਤ ਕੌੜਾ, ਮਸਾਂ ਹੱਥ ਧੋਉਂਗੀ ਹੁਣ।
ਹਾਂਜੀ ਹਾਂ। ਹਾਏ ਮੈਂ ਨਾ ਬੀਬੀ ਉਹਦੇ 'ਚ ਖੰਡ, ਭਾਈ ਬੀਬੀ ਖੰਡ 'ਚ ਖੰਡ 'ਚ ਕੌੜ ਤੂੰਬਾ ਡਿੱਗ ਗਿਆ, ਮੈਨੂੰ ਲੱਗਾ ਪਤਾ ਨਹੀਂ ਕੁਛ ਹਨਾ ਚੱਲ ਹੋਊਗਾ।
ਨਹੀਂ ਤੂੰ ਉਂਗਲ ਮੂੰਹ ਤੇ ਲਾ ਲਿਆ।
ਮੈਂ ਖੰਡ ਚੱਕ ਕੇ ਨਾ ਮੂੰਹ 'ਚ ਪਾ ਲਈ,
ਦੇਖੋ ਜੀ, ਬਣ ਗਿਆ।
ਖੰਡ ਚੱਕ ਕੇ ਮੈਂ ਮੂੰਹ 'ਚ ਪਾ ਲਈ, ਉਹ ਕੌੜਾ ਮੂੰਹ ਹੋ ਗਿਆ ਅੱਜ।
ਹਾਏ ਹਾਏ ਨਹੀਂ, ਇਹ ਤਾਂ ਬੋਤਲ ਵੀ ਕੂਲੀ ਆ, ਫੁੱਟ ਨਾ ਜਾਵੇ ਮੈਥੋਂ।
ਬੀਬੀ ਢੱਕਣ ਡਾ ਦੋ।
ਡਾਟਾ ਕਿੱਥੇ ਆ ਨਾ?
ਇੱਥੇ ਹੋਣਾ, ਇੱਕ ਮਿੰਟ ਮੈਂ ਆਈ।
ਡਾਟਾ ਡੱਕਤਾ ਹੋ ਗਿਆ, ਸਿਰਕਾ ਤਿਆਰ ਆਪਣਾ। ਇਹਨੂੰ ਅੱਬਾਂਗੇ ਆਪਾਂ ਹੁਣ ਤੂੜੀ ਚ, ਵੀਹ ਦਿਨਾਂ ਤੋਂ ਕੱਢਾਂਗੇ। ਇੱਧਰ ਆ ਗਈ ਆਪਣੀ ਦਾਲ ਸਬਜ਼ੀ ਦੀ ਤਿਆਰੀ ਹੋਈ। ਧੰਨਵਾਦ ਪੁੱਤ ਸਾਰਿਆਂ ਦਾ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆ ਹੁਣ ਦੇਖ ਲਿਓ ਤੁਸੀਂ ਵੀਡੀਓ। ਜੇ ਕਿਸੇ ਨੇ ਦਵਾਈ ਤਿਆਰ ਕਰਨੀ ਹੈ ਤਾਂ ਇਸ ਤਰ੍ਹਾਂ ਕਰ ਲਿਓ ਪੁੱਤ, ਜ਼ਰੂਰ ਕਰਿਓ ਇੱਕ ਇੱਕ ਬੋਤਲ, ਘਰ 'ਚ ਬਹੁਤ ਜ਼ਿਆਦਾ ਕੰਮ ਆ ਜਾਂਦੀ ਹੈ। ਸਤਿ ਸ੍ਰੀ ਅਕਾਲ।
ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਹਾਂ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ।
ਸਾਬਣ ਨਾਲ ਹੱਥ ਧੋਆਈ ਕਿਤੇ।